Kamala Herris ਬਣੀ ਡੇਮੋਕਰੇਟਿਕ ਪਾਰਟੀ ਦੀ ਪ੍ਰੈਜ਼ੀਡੈਂਟ ਉਮੀਦਵਾਰ, ਟਰੰਪ ਨਾਲ ਹੋਵੇਗਾ ਹੁਣ ਸਿੱਧਾ ਸਿੱਧਾ ਮੁਕਾਬਲਾ। ਅਮਰੀਕੀ ਰਾਸ਼ਟਰਪਤੀ ਜੋ ਬਿਡੇਨ ਵੱਲੋਂ ਪਿਛਲੇ ਮਹੀਨੇ ਅਸਤੀਫਾ ਦੇਣ ਅਤੇ ਰਾਸ਼ਟਰਪਤੀ ਅਹੁਦੇ ਦੀ ਦੌੜ ਤੋਂ ਹਟਣ ਦਾ ਐਲਾਨ ਕੀਤੇ ਜਾਣ ਤੋਂ ਬਾਅਦ ਹੀ Kamala Herris ਨੂੰ ਅਗਲੀ ਉਮੀਦਵਾਰ ਮੰਨਿਆ ਜਾ ਰਿਹਾ ਸੀ। ਵਾਸ਼ਿੰਗਟਨ 'ਚ ਅਮਰੀਕਾ ਦੀ ਉਪ ਰਾਸ਼ਟਰਪਤੀ Kamala Herris ਨੇ ਡੇਮੋਕਰੇਟਿਕ ਪਾਰਟੀ ਦੇ ਡੈਲੀਗੇਟਾਂ ਦੀਆਂ ਵੋਟਾਂ ਵਿੱਚ ਰਾਸ਼ਟਰਪਤੀ ਅਹੁਦੇ ਦੀ ਉਮੀਦਵਾਰ ਬਣਨ ਲਈ ਲੋੜੀਂਦੀਆਂ ਵੋਟਾਂ ਦੀ ਹੱਦ ਪਾਰ ਕਰ ਲਈ ਹੈ। ਇਸ ਤੋਂ ਬਾਅਦ Kamala Herris ਨੇ ਕਿਹਾ ਕਿ ਉਹਨਾਂ ਨੂੰ ਸੰਭਾਵੀ ਉਮੀਦਵਾਰ ਬਣਨ ਤੇ ਮਾਣ ਹੈ। ਹਾਲਾਂਕਿ ਪਾਰਟੀ ਦੇ ਵਰਚੁਅਲ ਰੋਡ ਕਾਲ ਇਸ ਮਹੀਨੇ ਦੇ ਅੰਤ ਵਿੱਚ ਸ਼ਿਕਾਗੋ ਵਿੱਚ ਡੈਮੋਕ੍ਰੇਟਿਕ ਨੈਸ਼ਨਲ ਕਨਵੈਨਸ਼ਨ ਤੋਂ ਪਹਿਲਾਂ ਹੀ ਚੱਲ ਰਹੀ ਹੈ। ਤੁਹਾਨੂੰ ਦੱਸ ਦਈਏ, ਲੇਕਿਨ ਹੁਣ Kamala Herris ਜਿਹੜੀ ਹੈਗੀ ਆ, ਉਹ ਪਾਰਟੀ ਦੀ ਪ੍ਰੈਜ਼ੀਡੈਂਟ ਉਮੀਦਵਾਰ ਜਿਹੜੀ ਹੈਗੀ ਆ ਬਣ ਕੇ ਸਿੱਧਾ ਸਿੱਧਾ ਟਰੰਪ ਨਾਲ ਮੁਕਾਬਲਾ ਕਰਨਗੇ। ਤੁਹਾਨੂੰ ਫਿਰ ਤੋਂ ਇੱਕ ਵਾਰ ਦੱਸ ਦਿੰਦੇ ਕਿ Kamala Herris ਕੌਣ ਹੈ। Kamala Herris ਆਪਣੀ ਵੱਧਦੀ ਉਮਰ ਤੇ ਸਿਹਤ ਨੂੰ ਦੇਖਦੇ ਹੋਏ ਅਮਰੀਕੀ ਰਾਸ਼ਟਰਪਤੀ ਜੋ ਕਿ ਬਾਈਡਨ ਅਮਰੀਕੀ ਰਾਸ਼ਟਰਪਤੀ ਦੀ ਉਮੀਦਵਾਰੀ ਤੋਂ ਪਿੱਛੇ ਹਟ ਗਏ ਸਨ। ਆਪਣੀ ਉਮੀਦਵਾਰੀ ਵਾਪਸ ਲੈਣ ਤੋਂ ਬਾਅਦ ਉਹਨਾਂ ਨੇ ਅਮਰੀਕੀ ਉਪ ਰਾਸ਼ਟਰਪਤੀ Kamala Herris ਦਾ ਨਾਂ ਰਾਸ਼ਟਰਪਤੀ ਉਮੀਦਵਾਰਾਂ ਵੱਲੋਂ ਪੇਸ਼ ਕੀਤਾ ਸੀ। Kamala Herris ਦਾ ਜਨਮ ਜਿਹੜਾ ਹੈਗਾ ਸੀ ਵੀਹ ਅਕਤੂਬਰ ਉੱਨੀ ਸੌ ਚੌਂਹਠ ਨੂੰ ਕੈਲੀਫੋਰਨੀਆ ਵਿੱਚ ਹੋਇਆ ਸੀ। ਉਹਨਾਂ ਦੀ ਮਾਂ ਦਾ ਨਾਮ ਸ਼ਿਆਮਲਾ ਗੋਪਾਲਨ ਹੈਰਿਸ ਹੈ ਤੇ ਜੋ ਕਿ ਭਾਰਤੀ ਮੂਲ ਦੀ ਹੈ ਤੇ ਇੱਕ ਮਸ਼ਹੂਰ ਕੈਂਸਰ ਵਿਗਿਆਨੀ ਵੀ ਹਨ। ਗੋਪਾਲਨ ਦਾ ਜਨਮ ਚੇਨਈ ਵਿੱਚ ਹੋਇਆ ਸੀ ਅਤੇ ਫਿਰ ਅਮਰੀਕਾ ਚਲੇ ਗਿਆ ਸੀ। ਹੈਰਿਸ ਦੇ ਪਿਤਾ ਦਾ ਨਾਂ ਡੋਨਾਲਡ ਜੇ ਹੈਰਿਸ, ਜੋ ਜਮਾਇਕਨ ਮੂਲ ਦਾ ਹੈ। ਇੱਕ Kamala Herris ਦੇ ਮਾਤਾ-ਪਿਤਾ ਦਾ ਤਲਾਕ ਹੋ ਗਿਆ ਸੀ ਜਦੋਂ ਉਹ ਪੰਜ ਸਾਲ ਦੇ ਸੀ। ਵੱਖ-ਵੱਖ ਰਹਿਣ ਲੱਗ ਪਏ। ਤਲਾਕ ਤੋਂ ਬਾਅਦ Kamala Herris ਅਤੇ ਉਸ ਦੀ ਮਾਂ ਛੋਟੀ ਭੈਣ ਮਾਇਆ ਦਾ ਪਾਲਣ ਪੋਸ਼ਣ ਉਹਨਾਂ ਦੀ ਮਾਂ ਸ਼ਿਆਮਲਾ ਗੋਪਾਲਨ ਨੇ ਹੀ ਕੀਤਾ ਸੀ। ਇੱਕ ਇੰਟਰਵਿਊ ਵਿੱਚ ਵਿੱਚ Kamala Herris ਦਾ ਕਹਿਣਾ ਹੈ ਕਿ ਬਚਪਨ ਵਿੱਚ ਉਹ ਆਪਣੀ ਮਾਂ ਨਾਲ ਲਗਾਤਾਰ ਭਾਰਤ ਆਉਂਦੀ ਰਹੀ ਹੈ ਤੇ ਇੱਥੋਂ ਦੇ ਸੱਭਿਆਚਾਰਕ ਅਤੇ ਸੱਭਿਅਤਾ ਤੋਂ ਚੰਗੀ ਤਰ੍ਹਾਂ ਜਾਣੂ ਹਨ। ਉਹਨਾਂ ਨੂੰ ਭਾਰਤੀ ਭੋਜਨ ਵੀ ਬਹੁਤ ਜ਼ਿਆਦਾ ਪਸੰਦ ਹੈ। ਹੁਣ ਦੇਖਣਾ ਹੋਏਗਾ ਕਿ ਆਉਣ ਵਾਲੀਆਂ ਨਵੰਬਰ ਦੇ ਵਿੱਚ ਜਿਹੜੀਆਂ ਪ੍ਰੈਜ਼ੀਡੈਂਟ ਜਿਹੜੀ ਗਈਆਂ ਚੋਣਾਂ ਗਿਆ, ਉਹਨਾਂ ਵਿੱਚ ਕੌਣ ਬਾਜੀ ਮਾਰੇਗਾ, Kamala Herris ਜਾਂ ਫਿਰ ਟਰੰਪ।